ਜੀ ਅੱਜ ਇਹਨਾਂ ਨੂੰ ਸ਼ਾਮੁਖੀ ਪੜ੍ਹਨੀ ਨਹੀਂ ਆਂਦੀ ਉਹਨਾਂ ਦੇ ਵਾਸਤੇ ਮੈਂ ਪੜ੍ਹ ਦਿੰਨੀ ਆ ਐ ਭਰਾ ਮੇਰਾ ਲਿਖਣਾ ਹੈ ਕਿ ਲੋਰ ਦੇ ਵਿੱਚ ਜਦ ਮੈਂ ਪੱਲਿਆ ਫਰ ਕਦੀ ਲੋੜੀ ਮੰਗਦਾ ਕਿਸੇ ਨੂੰ ਨਹੀਂ ਵੇਖਿਆ ਐ ਸਿੱਖਾਂ ਦਾ ਤਿਵਾਰ ਹੈ ਅੱਛਾ ਮਜ਼ੇਦਾਰ ਗੱਲ ਹੈ ਵੀ ਕਿ ਮੈਂ ਵੀ ਲੋਰ ਤੇ ਜੰਮੀ ਪੱਲਿਆ ਤੇ ਮੈਂ ਉੱਥੇ ਕਿਸੇ ਸਕੂਲ ਕਾਲਜ ਚ ਪੰਜਾਬੀ ਪੜ੍ਹਾਉਂਦੇ ਜਾਂ ਪੜਾ ਪੰਜਾਬੀ ਚ ਠੇਡ ਪੰਜਾਬੀ ਚ ਲਗਾਤਾਰ ਰਵਾਨੀ ਨਾਲ ਗੱਲ ਕਰਦੇ ਨਹੀਂ ਸੁਣਿਆ ਮੈਂ ਕਿਸੇ ਸਰਕਾਰੀ ادارے ਚ ਨਹੀਂ ਪੰਜਾਬੀ ਨੂੰ ਸਰਕਾਰੀ ਬੋਲੀ ਦੀ ਤਰ੍ਹਾਂ ਉਹ ਲਿਖਤ ਪੜਤ ਬੋਲਣ ਚ ਮੈਂ ਨਹੀਂ ਸੁਣਿਆ ਵੇਖਿਆ ਕੋਈ ਸਾਈਨ ਪੋਸਟ ਕੋਈ ਸਾਈਨ ਬੋਰਡ ਪੰਜਾਬੀ ਚ ਨਹੀਂ ਮੈਂ ਵੇਖਿਆ ਲੋਰਚ ਤੇ ਨਾ ਹੀ ਸਾਡੇ ਕੋਲ ਪੰਜਾਬੀ ਕੋਈ ਚੈਨਲ ਹੈ ਐਡਾ ਵੱਡਾ ਸੂਬਾ ਸਾਡਾ 16 ਕਰੋੜ ਦੀ ਆਬਾਦੀ ਤੇ ਨਾ ਪੰਜਾਬੀ ਸਕੂਲਾਂ ਚ ਪੜਾਈ ਜਾਂਦੀ ਹੈ ਤੇ ਫਿਰ ਉਸ ਹਿਸਾਬ ਨਾਲ ਤੇ ਪੰਜਾਬੀ ਵੀ ਫਿਰ ਸਰਦਾਰਾਂ ਦੀ ਬੋਲੀ ਹੋਈ ਤੁਸੀਂ ਫਿਰ ਫਾਨੋ ਟੈਨਸ਼ਨ ਕਰਦੀ ਹੈ ਅੱਛਾ ਤੁਸੀਂ ਥੋੜਾ ਜਿਹਾ ਲਾਹੌਰ ਤੋਂ ਬਾਹਰ ਸ਼ਹਿਰ ਤੋਂ ਬਾਹਰ ਨਿਕਲੋ ਨਾ ਜਿੱਥੇ ਬੀਜੀ ਵਾਹੀ ਹੁੰਦੀ ਹੈ ਇਹ ਸ਼ਾਦਰੇ ਵੱਲੋਂ ਨਿਕਲੋ ਉਸ ਪਾਸੇ ਜਾਓ ਨਾ ਜਰਾ ਕਿ ਜਿੱਥੇ ਕਮਾਦ ਦੀ ਫਸਲ ਤਿਆਰ ਹੁੰਦੀ ਹੈ ਗੁੜ ਬੰਦ ਹੈ ਤੇ ਤੁਹਾਨੂੰ ਉੱਥੇ ਲੱਭ ਜਾਏਗੀ ਲੋੜੀ ਮੰਗਦੇ ਵੀ ਲੋੜੀ ਮਣਾਉਂਦੇ ਵੀ ਲੋਕ ਲੱਭ ਜਾਣਗੇ ਰੌ ਦੀ ਖੀਰ ਬਣਦੀ ਹੈ ਉੱਥੇ ਕਬੱਡੀ ਦੇ ਉਹ ਮੁਕਾਬਲੇ ਹੁੰਦੇ ਨੇ ਐ ਤੁਸੀਂ ਜਰਾ ਪਿੰਡਾਂ ਥਾਵਾਂ ਜਾਓ ਤੇ ਤੁਹਾਨੂੰ ਪਤਾ ਲੱਗੇ ਨਾ ਆਪ ਤੇ ਤੁਸੀਂ ਸਾਰਾ ਕਾਊਂਟ ਜਿਹੜਾ ਨਾ ਉਹ ਡੈਡੀਕੇਟ ਕੀਤਾ ਹੈ ਉਰਦੂ ਨੂੰ ਕੋਈ ਕੋਈ ਵੀ ਉਹ ਦਿਨਦਰ ਤੁਸੀਂ ਪੰਜਾਬੀ ਬਾਰੇ ਨਾ ਲਿਖਿਆ ਨਾ ਕੋਈ ਸ਼ੇਅਰ ਕੀਤੀ ਪੋਸਟ ਤੇ ਤੁਹਾਡੀ ਆਪਰੀ ਤਲਾ ਤਾਲ ਕੀ ਜਿਹੜਾ ਨਾ ਆਪ ਤੁਸੀਂ ਐਡ ਹੋਏ ਹੋਏ ਪੰਜਾਬੀ ਸਭਿਆਚਾਰ ਤੋਂ ਤੇ ਕਲਚਰ ਤੋਂ ਤੇ ਤੁਸੀਂ ਲੋਕਾਂ ਨੂੰ ਇਹ ਗੱਲਾਂ ਕਰਦੇ ਹੋ ਅੱਛਾ 16ਵੀਂ ਸਦੀ ਚ ਦੁੱਲਾ ਪੱਟੀ ਦਾ ਵਾਕਿਆ ਹੁੰਦਾ ਹੈ ਤੇ ਦੁੱਲਾ ਪੱਟੀ ਦਾ ਜੇ ਤੁਹਾਨੂੰ ਨਹੀਂ ਪਤਾ ਉਹਦੇ ਨਾਵੇਂ ਹੋਗੀ ਲੋੜੀ ਜਦੋਂ ਦਾ ਉਹ ਸਪੋਰਟ ਸਾਡਾ ਸ਼ੀਦੀ ਉਹਨੂੰ ਅ ਸ਼ੀਦੀ ਉਹਨੇ ਹਾਸਲ ਕੀਤੀ ਪੰਜਾਬ ਦੇ ਵਾਸਤੇ ਨਾ ਉਹ ਗਰੀਬ ਕੁੜੀਆਂ ਹਿੰਦੂ ਕੁੜੀਆਂ ਸਿੱਖਾਂ ਦੀਆਂ ਕੁੜੀਆਂ ਮੁਸਲਮਾਨ ਕੁੜੀਆਂ ਮਤਲਬ ਉਹ ਸਾਡੇ ਜਿਹੜੇ ਵੱਡੇ ਵੱਡੇਰੇ ਸੀ ਨਾ ਉਹ ਧਰਮਾਂ ਦੀ ਵੰਡ ਤੋਂ ਨਾ ਆਜ਼ਾਦ ਸਨ ਉਹ ਧਰਮਾਂ ਬਾਰੇ ਨਹੀਂ ਸੋਚਦੇ ਸੀ ਉਹ ਪੱਕੇ ਪੰਜਾਬੀ ਤੇ ਇਨਸਾਨ ਸੀ ਤੇ ਸ਼ਾਇਦ ਸਾਡੇ ਤੋਂ ਬਿਹਤਰ ਮੁਸਲਮਾਨ ਵੀ ਸਨ ਤੇ ਉਹ ਸੁੰਦਰ ਮੁੰਦਰੀ ਸੁੰਦਰੀ ਮੁੰਦਰੀ ਦਾ ਜਿਹੜਾ ਵਾਕਿਆ ਹੈ ਜਿਹੜਾ ਲੋਕ ਗੀਤ ਬੜਾ ਮਸ਼ਹੂਰ ਹੈ ਲੋੜੀ ਵੇਲੇ ਲੋਕੀ ਗਾਉਂਦੇ ਨੇ ਉਹ ਕੁੜੀਆਂ ਨੂੰ ਉਹਨਾਂ ਨੇ ਬਚਾਇਆ ਤੇ ਉਹਦਾ ਪਿਓ ਬਣ ਕੇ ਉਹਨਾਂ ਦਾ ਪਿਓ ਬਣ ਕੇ ਉਹਨਾਂ ਦਾ ਵਿਆਹ ਕਰਾਇਆ ਉਹਨਾਂ ਦੀ ਇੱਜ਼ਤ ਬਚਾਈ ਆ ਮੁਗਲ ਅਫਸਰ ਮਾਰਿਆ ਤੇ ਫਿਰ ਉਹ ਜਿਹੜਾ ਅਲਾਉ ਹੁੰਦਾ ਨਾ ਜਿਹੜੀ ਅੱਗ ਬਾਲੀ ਜਾਂਦੀ ਹੈ ਉਹਦੀ ਆਦਿ ਚ ਵੀ ਹੁੰਦੀ ਆ ਕਿ ਜੀ ਉਹਨੇ ਪੂਰਾ ਅਲਾਉ ਕੀਤਾ ਸੀ ਇਹ ਵੇਖਣ ਵਾਸਤੇ ਕਿ ਕਿੱਥੇ ਮੁਗਲਾਂ ਦੇ ਅਫਸਰ ਜਿਹੜੇ ਨੇ ਨਾ ਉਹ ਹਮਲਾ ਨਾ ਕਰ ਦੇਣ ਵਿਆਹ ਤੇ ਕੁੜੀਆਂ ਨੂੰ ਨਾ ਵਾਪਸ ਮੁੜ ਅਚਕਣ ਆ ਜਾਣ ਠੀਕ ਹੈ ਕੋਲ ਗਲ ਲੋਹੜੀ ਦਾ ਤਿਵਾਰ ਹੋ ਪਾਵੇ ਵਿਸਾਖੀ ਦਾ ਹੋਵੇ ਪਾਵੇ ਬਸੰਤ ਦਾ ਹੋਵੇ ਇਹ ਸਾਰੇ ਤਿਵਾਰ ਸਿੱਖੀ ਧਰਮ ਤੋਂ ਪਹਿਲੇ ਦੇ ਨੇ ਸਿੱਖੀ ਧਰਮ ਜਿਹੜਾ ਹੈ ਉਹਦਾ ਜਨਮ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਹੋਇਆ ਤੇ ਉਸ ਤੋਂ ਪਹਿਲੇ ਦੇ ਇਹ ਤਿਵਾਰ ਹੈ ਨੇ ਤੇ ਬਣਾਏ ਜਾਂਦੇ ਨੇ ਤੇ ਉਸ ਵੇਲੇ ਮੁਸਲਮਾਨ ਵੀ ਸਣ ਹਿੰਦੂ ਵੀ ਸਣ ਬੁੱਧ ਧਰਮ ਨੂੰ ਮੰਨਣ ਵਾਲੇ ਵੀ ਸਨ ਮਸੀਹੀ ਵੀ ਸਣ ਹੋਰ ਧਰਮਾਂ ਵੰਸਵੰਨੇ ਧਰਮਾਂ ਨੂੰ ਮੰਨਣ ਵਾਲੇ ਵੀ ਸਾਰੇ ਨਾਲ ਕੇ ਮਨਾਉਂਦੇ ਹੁੰਦੇ ਸੀ ਤੇ ਕੋਈ ਉਹਨਾਂ ਦੇ ਸਿਆਪਾ ਨਹੀਂ ਪਿਆ ਜਾਂਦਾ ਸੀ ਅ ਉਸ ਵੇਲੇ ਲੋਕਾਂ ਦੀ ਤਾਦਾਦ ਗਿਣਤੀ ਜਿਹੜੇ ਬੀਜੀਵਾਹੀ ਦੇ ਨਾਲ ਤਾਲੁਕ ਰੱਖਦੇ ਸੀ ਉਹ ਵਾਧੂ ਸੀ ਤੇ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੇ ਵੱਡ-ਵਡੇਰਿਆਂ ਨੇ ਖੋਜ ਲਾਈ ਇਹ ਜਿਹੜਾ ਪੰਜਾਬੀ ਕੈਲੰਡਰ ਜਿਹੜਾ ਆਪਣੇ ਆਪ ਚ ਇੱਕ ਭਰਪੂਰ ਸੰਪੂਰਨ ਸਾਇੰਸ ਹੈਗੀ ਹੈ ਜਿਹੜਾ ਦੱਸਦਾ ਹੈ ਕਿ ਕਿਹੜੇ ਵੇਲੇ ਕਿਹੜੀ ਫਸਲ ਜਿਹੜੀ ਉਹਦੀ ਬੀਜੀਵਾਹੀ ਕਰਨੀ ਹੈ ਮਤਲਬ ਮਾਘ ਦੀ ਪਹਿਲੀ ਕਦੋਂ ਆਉਂਦੀ ਹੈ ਤੇ ਬਸੰਤ ਜਿਹੜੀ ਹੈ ਬਾਹਰ ਕਦੋਂ ਸ਼ੁਰੂ ਹੁੰਦੀ ਹੈ ਤੇ ਸਰੋਂ ਕਦੋਂ ਫੁੱਟਦੀ ਹੈ ਤੇ ਕਣਕ ਦੀ ਫਸਲ ਜਿਹੜਾ ਹੈ ਵਿਸਾਖੀ ਉਹ ਕਦੋਂ ਤਿਆਰ ਹੁੰਦੀ ਹੈ ਤੇ ਇਹ ਤੇ ਬੜੇ ਪੁਰਾਣੇ ਤਿਵਾਰ ਚੱਲੇ ਆ ਰਹੇ ਨੇ ਤੇ ਉਹ ਸਾਡੇ ਜਿਹੜੇ ਬਜ਼ੁਰਗ ਕਹਿ ਲਓ ਵਡੇਰੇ ਕਹਿ ਲਓ ਪੁਰਖ ਕਹਿ ਲਓ ਉਹਨਾਂ ਦੀ ਖੋਜ ਹੈ ਤੇ ਹਾਂ ਤੁਸੀਂ ਆਪਣਾ ਆਪ ਦਾ ਕੋਈ ਤੱਲਕ ਵਾਸਤਾ ਨਹੀਂ ਰੱਖਣਾ ਜਾਂਦੇ ਪੰਜਾਬੀ ਸਭਿਆਚਾਰ ਦੇ ਨਾਲ ਪੰਜਾਬੀ ਸਕਾਫਤ ਦੇ ਨਾਲ ਤੇ ਤੁਹਾਡਾ ਬਰੋਲਾ ਹੈਗਾ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਤੇ ਅਸੀਂ ਪਿਛਲੇ ਕਈ ਸਾਲਾਂ ਤੋਂ ਲਾਹੌਰ 'ਚ ਬੜੇ ਵੱਡੇ ਪੱਤਰ ਤੇ ਵੱਡੇ ਲੈਵਲ ਤੇ ਹੁਣ ਲੋੜੀ ਮਨਾਈ ਜਾ ਰਹੀ ਹੈ ਲੋਰ ਕੀ 라ਵਲਪਿੰਡੀ شیخوਪੁਰਾ ਐ ਰਹੀ ਮਿਆਰ ਖਾਨ ਐ ਪੂਰਾ ਪਟਵਾਰ ਰੀਜਨ ਹੋ ਗਿਆ ਪਿੰਡਿਆ ਮਰੀਆਲਾ ਸਾਈਡ ਹੋ ਗਈ ਫੈਸਲਾਬਾਦ ਹੋ ਗਿਆ ਤੇ ਇੱਥੇ ਤੇ ਮਨਾਈ ਜਾ ਰਹੀ ਹੈ ਤੇ ਇਨਸ਼ਾਅੱਲਾ ਛੇਤੀ ਅਸੀਂ ਕਰਾਚ ਵੀ ਬਣਾਣਾ ਜਿਹੜਾ ਨਾ ਉਹ ਸ਼ੁਰੂ ਕਰ ਦੇਣੀ ਅਸੀਂ ਸਿਰਫ ਮਸਲਾ ਮਾੜਾ ਜੇ ਹੈ ਵੀ ਕਿ ਵੰਡ ਦੇ ਬਾਅਦ ਸਾਨੂੰ ਆਡ ਕਰਤਾ ਗਿਆ ਸਾਡੀ ਬੋਲੀ ਤੋਂ ਸਾਡੇ ਕੀ ਕਹਿੰਦੇ ਨੇ ਸਾਡੀ ਰੈਤਲ ਵਸੇਬ ਤੋਂ ਤੇ ਅਸੀਂ ਹੁਣ ਆ ਰਹੇ ਹਾਂ ਉਹਦੇ ਨਾਲ ਜੁੜ ਰਹੇ ਹਾਂ ਤੇ ਸਾਨੂੰ ਸਮਝ ਲੱਗ ਰਹੀ ਕਿ ਸਾਡੇ ਨਾਲ ਕੀ ਮਾਜਰਾ ਹੋਇਆ ਤੇ ਸਾਨੂੰ ਇਹ ਵੀ ਸਮਝ ਲੱਗ ਰਹੀ ਕਿ ਸ਼ਹਿਰੀ ਲੋਕਾਂ ਨੂੰ ਇਹਨਾਂ ਤਿਵਾਰਾਂ ਦੇ ਨਾਲ ਜੁੜਨ ਦੀ ਲੋੜ ਹੈ ਜਦੋਂ ਤੱਕ ਉਹ ਨਹੀਂ ਜੁੜਨਗੇ ਉਹਨਾਂ ਨੂੰ ਕਿਸਾਨਾਂ ਦੇ ਰੁਆਲਿਆਂ ਦਾ ਸਿਆਪਿਆਂ ਦਾ ਉਹਨਾਂ ਦੇ ਉਹਨਾਂ ਕਿਹੜੇ ਸਿਆਪੇ ਦੇ ਨਾਲ ਕਿੰਨੀ ਔਖੇ ਸੌਖੇ ਹੋ ਕੇ ਉਹ ਜਿਹੜੀ ਫਸਲ ਜਿਹੜੀ ਉਹਕਾਸ਼ਤ ਕਰਦੇ ਨੇ ਵੀ ਜੀਵਾਹੀ ਕਰਦੇ ਨੇ ਓ ਸਾਨੂੰ ਛੈਰੀ ਲੋਕਾਂ ਨੂੰ ਕੀ ਪਤਾ ਸੀ ਤੇ ਆਨੇ ਆ ਕੀ ਕਹਿੰਦੇ ਨੇ ਹਮ ਮੁੱਲ ਲੈ ਲਿਆ ਸਾਰਾ ਕੁਝ ਤੇ ਖਾ ਲਿਆ ਤੇ ਚਲੋ ਜੀ ਖੈਰੀ ਸਲਾ ਸਾਨੂੰ ਕੀ ਪਤਾ ਕਿ ਉਹ ਕਿਸਾਨ ਕਿਹੜੀ ਤਕਲੀਫ ਪੀੜ ਤੋਂ ਹੋ ਕੇ ਲੰਘ ਕੇ ਇਹ ਫਸਲ ਜਿਹੜੀ ਹੈ ਉਹ ਤਿਆਰ ਹੁੰਦੀ ਹੈ ਤੇ ਜੇ ਫਸਲ ਨਾ ਤਿਆਰ ਹੋਵੇ ਸਹੀ ਭਰਪੂਰ ਉਹਨੂੰ ਤਾਂ ਦਾਮ ਵੀ ਨਹੀਂ ਲੱਭਦਾ ਮੁੱਲ ਵੀ ਨਹੀਂ ਲੱਭਦਾ ਉਹਨੂੰ ਤੇ ਤੇ ਉਹ ਵਿਚਾਰਾ ਜਿਹੜਾ ਹੈ ਉਹਦੇ ਬਾਹਲ ਜਿਹੜੇ ਨੇ ਉਹ ਭੁੱਖੇ ਵੀ ਉਹ ਭੁੱਖੇ ਮਰਦੇ ਨੇ ਕੀ ਹੈ ਸਾਪ ਕਿਤਾਬ ਹੈ ਤੇ ਅਸੀਂ ਇਹਨਾਂ ਤੇਵਾਰਾਂ ਨਾਲ ਜੁੜਾਂਗੇ ਫਿਰ ਤਾਂ ਕਰਕੇ ਜਿਹੜਾ ਨਾ ਉਹ ਸਾਨੂੰ ਉਹਨਾਂ ਦੇ ਰੋਲਿਆਂ ਦਾ ਮਸਲਿਆਂ ਦਾ ਪਤਾ ਲੱਗਣਾ ਹੈ ਉਹਨਾਂ ਦੀ ਪੀੜ ਨੂੰ ਪੀੜ ਸਾਨੂੰ ਸਮਝ ਲੱਗਣੀ ਹੈ ਹਾਂ ਤੁਹਾਡੇ ਵਰਗੇ ਲੋਕ ਜਿਹੜੇ ਕੋਰੇ ਲੋਕ ਨੇ ਜਿਨ੍ਹਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਫਿਕਰ ਹੀ ਨਹੀਂ ਹੈ ਤੁਸੀਂ ਜੋ ਮਰਜ਼ੀ ਕਰੋ ਤੁਸੀਂ ਭਾਵੇਂ ਧਰਮ ਵਿੱਚ ਲਿਆਓ ਤੁਸੀਂ ਭਾਵੇਂ ਕੋਈ ਹੋਰ ਗੱਲ ਲਿਆਓ ਉਹ ਤੁਸੀਂ ਤੁਹਾਡਾ ਕਾਂ ਚਿੱਟਾ ਹੈ ਨਾ ਤੇ ਜਿਨ੍ਹਾਂ ਦਾ ਕਾਂ ਛਿੱਟਾ ਹੈ ਉਹਦਾ ਅਸੀਂ ਕੁਝ ਨਹੀਂ ਕਰ ਸਕਦੇ ਤੇ ਇਨਸ਼ਾਅੱਲਾ ਅਸੀਂ ਬੜੀ ਛੇਤੀ ਗਾਜਵਾ ਜਨਾਲ ਅਸੀਂ ਬਣਾਉਣੇ ਆ ਲੋੜੀ ਲੈਂਦੇ ਪੰਜਾਬ ਚ ਜਾਂ ਪਾਕਿਸਤਾਨ ਦਾ ਜਿਹੜਾ ਮਾਝਾ ਵਾਲਾ ਜਾਂ ਚੜ੍ਹਦੇ ਪੰਜਾਬ ਵਾਲਾ ਹਿੱਸਾ ਜਿਹੜਾ ਪਾਕਿਸਤਾਨ ਚ ਮਾਝਾ ਵਾਲਾ ਹਿੱਸਾ ਬੜੀ ਛੇਤੀ ਤੁਸੀਂ ਵੇਖੋਗੇ ਕਹਾਂ ਚ ਬਣਾਈ ਜਾਏਗੀ ਤੇ ਤੁਸੀਂ ਫਿਰ ਕਹਿੰਦੇ ਮੈਨੂੰ ਆ ਕੇ ਕਮੈਂਟ ਕਰੋਗੇ ਇਨਸ਼ਾਅੱਲਾ ਕਿ ਹੁਣ ਮੈਂ ਵੇਖ ਲਈ ਐ ਲੋੜੀ ਮਣਾਉਂਦੇ ਤੇ ਮੈਂ ਬੜਾ ਖੁਸ਼ ਹਾਂ अच्छा اون ਜੀ ਮੈਨੂੰ ਬਥੇਰੇ ਲੋਕਾਂ ਨੇ ਕਮੈਂਟ ਵੀ ਕੀਤਾ ਹੈ ਕਿ ਉਹਨਾਂ ਨੇ ਬਚਪਨ ਚ ਮੰਗਦੇ ਵੇਖਿਆ ਵੀ ਤੇ ਉਹ ਆ ਵੀ ਮੰਗਦੇ ਰਹੇ ਨੇ ਮੇਰੇ ਖਿਆਲ ਨਾਲ ਨਾ ਤੁਹਾਨੂੰ ਦੋਸਤ ਜਿਹੜੇ ਨੇ ਨਾ ਉਹ ਬੇਲੀ ਮਿੱਤਰ ਉਹ ਵਧੀਆ ਨਹੀਂ ਲੱਭੇ ਤੁਸੀਂ ਗੱਲ ਲਈ ਸੀ ਕੋਈ ਚਾਜ ਦਾ ਦੋ ਸੋਨਾ ਪਿੰਡ ਦਾ ਜਾਂ ਕੋਈ ਹੋਰ ਨਾ ਤੇ ਤੁਹਾਨੂੰ ਲੋੜੀ ਮੰਗਣ ਵਾਸਤੇ ਜਿਹੜਾ ਨਾ ਨਾਲ ਲੈ ਕੇ ਜਾਂਦਾ ਪਰ ਸ਼ਾਇਦ ਤੁਹਾਡੀ ਉਸ ਵੇਲੇ ਕਿਸੇ ਨਾਲ ਮੰਨਦੀ ਨਹੀਂ ਸੀ ਕੀ ਸੀ ਮੈਨੂੰ ਨਹੀਂ ਪਤਾ ਵੱਲਾ